ਆਈਸੀਐਸਈ ਵੱਲੋਂ tenth ਦੇ ਐਲਾਨੇ ਨਤੀਜੇ ਵਿੱਚ ਫਤਿਹਗੜ ਚੂੜੀਆਂ ਦੇ ਸੈਂਟ ਫਰਾਂਸਿਸ Convent School ਦੇ ਕਾਫੀ ਬੱਚੇ ਜੋ ਮੈਰਿਟ 'ਚ ਆਏ ਨੇ। ਆਪਾਂ ਇਸ ਵੇਲੇ ਪਹੁੰਚੇ ਹਾਂ ਸੈਂਟ ਫਰਾਂਸਿਸ Convent School ਫਤਿਹਗੜ ਚੂੜੀਆਂ 'ਚ। ਗੱਲਬਾਤ ਉਹਨਾਂ ਬੱਚਿਆਂ ਨਾਲ ਕਰਦੇ ਹਾਂ ਜੋ ਕਿ ਮੈਰਿਟ ਵਿੱਚ ਆਏ ਨੇ ਤੇ ਬਹੁਤ ਸਾਰੇ ਅਜਿਹੇ ਬੱਚੇ ਨੇ ਜਿਨ੍ਹਾਂ ਨੇ ਨੱਬੇ ਪਲੱਸ ਮਾਰਕਸ ਖੜੇ ਤੇ ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾਏ ਨੇ। ਕਾਫੀ ਖੁਸ਼ ਨੇ, ਬੱਚੇ ਵੀ ਖੁਸ਼ ਨੇ, ਪੇਰੈਂਟਸ ਵੀ ਖੁਸ਼ ਨੇ ਤੇ ਉਹ ਆਪਣਾ ਅਗਲਾ ਟਾਰਗੇਟ ਵੀ ਦੱਸ ਰਹੇ ਨੇ ਤੇ ਜੋ ਮੈਰਿਟ 'ਚ ਆਏ ਨੇ ਉਸ ਦਾ ਸਿਹਰਾ ਬੱਚੇ ਜਿਹੜੇ ਨੇ ਸਕੂਲ ਮੈਨੇਜਮੈਂਟ, ਸਕੂਲ ਟੀਚਰਸ ਅਤੇ ਆਪਣੇ ਇਹ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਦੇ ਰਹੇ ਨੇ। ਤੇ ਗੱਲਬਾਤ ਕਰਦੇ ਆ ਆਪਣਾ ਜਿਹੜਾ ਉਹਨਾਂ ਦਾ ਅਗਲਾ ਟਾਰਗੇਟ ਕੀ ਆ, ਉਹ ਕੀ- ਕੀ ਕੀ ਬਣਨਾ ਚਾਹੁੰਦੇ ਨੇ। ਜਿਹੜਾ tenth ਵਿੱਚ ਉਹਨਾਂ ਨੇ ਨੱਬੇ ਅਬੋਵ ਮਾਰਕਸ ਖੜੇ ਨੇ, ਮੈਰਿਟ 'ਚ ਆਏ ਨੇ, ਉਹ ਉਹਨਾਂ ਨੂੰ ਕਿਸ ਤਰ੍ਹਾਂ ਦੀ ਮਿਹਨਤ ਕਰਨੀ ਪਈ, ਸਾਰੀ ਗੱਲਬਾਤ ਕਰਦੇ ਹਾਂ। ਆਈਸੀਐਸਈ ਦਾ ਨਤੀਜਾ ਐਲਾਨਿਆ ਗਿਆ ਹੈ tenth class ਦਾ ਅਤੇ ਉਸ ਵਿੱਚ ਸੈਂਟ ਫਰਾਂਸਿਸ Convent School ਦੇ ਇਹ ਬੱਚੇ ਜੋ ਮੈਰਿਟ 'ਚ ਆਏ ਨੇ ਉਹ ਸਾਡੇ ਨਾਲ ਮੌਜੂਦ ਨੇ ਸੈਂਟ ਫਰਾਂਸਿਸ Convent School ਵਿਖੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਦੇ ਪੇਰੈਂਟਸ ਵੀ ਨਾਲ ਨੇ। ਬੱਚਿਆਂ 'ਚ ਕਾਫੀ ਖੁਸ਼ੀ ਹੈ, ਪੇਰੈਂਟਸ ਕਾਫੀ ਖੁਸ਼ ਨੇ, ਅ, ਅ, ਸਕੂਲ ਮੈਨੇਜਮੈਂਟ, ਸਕੂਲ Principal ਖੁਸ਼ ਨੇ ਅਤੇ ਬੱਚਿਆਂ ਵੱਲੋਂ ਜੋ ਮਿਹਨਤ ਕੀਤੀ ਗਈ ਆ, ਮਿਹਨਤ ਰੰਗ ਲਿਆਈ ਹੈ ਤੇ ਅੱਜ ਜੋ tenth ਆਈਸੀਐਸਈ ਦਾ ਅ, ਨਤੀਜਾ ਐਲਾਨਿਆ ਗਿਆ ਬੋਰਡ ਵੱਲੋਂ, ਇਸ ਕਨਵੈਂਟ ਸਕੂਲ ਫਤਿਹਗੜ ਚੂੜੀਆਂ ਦੇ ਬੱਚੇ ਜੋ ਕਿ ਮੈਰਿਟ 'ਚ ਆਏ ਨੇ ਉਹ ਇੱਥੇ ਸਾਡੇ ਨਾਲ ਮੌਜੂਦ ਨੇ ਅਤੇ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਮਾਤਾ ਪਿਤਾ ਵੀ ਇੱਥੇ ਪਹੁੰਚੇ ਹੋਏ ਨੇ। ਅ, ਗੱਲਬਾਤ ਕਰਦੇ ਹਾਂ। ਅ, ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਮੇਰਾ ਨਾਮ ਨਵਰੀਤ ਕੌਰ ਹੈ।
ਅ, ਕਿ- ਕਿੱਥੋਂ ਤੁਸੀਂ?
ਮੈਂ ਇੱਥੇ ਫਤਿਹਗੜ ਚੁੜੀਆਂ ਗੋਲਡਨ ਕਲੋਨੀ।
ਨਵਨੀਤ, ਅ, ਕਿੰਨੇ ਪਰਸੈਂਟ ਮਾਰਕਸ ਨੇ?
ਛਿਆਨਵੇਂ ਪੁਆਇੰਟ ਦੋ।
ਛਿਆਨਵੇਂ ਪੁਆਇੰਟ ਦੋ। ਤੇ ਇਹ ਕਿੰਨੀ ਕੁ ਮਿਹਨਤ ਕਰਨੀ ਪਈ ਜਦੋਂ ਇਸ ਮੁਕਾਮ ਤੱਕ ਪਹੁੰਚਣਾ ਹੋਏ ਤੇ, ਕਿਉਂਕਿ ਕਾਫੀ ਮੁਸ਼ਕਲ ਹੁੰਦਾ ਇੰਨਾ ਅਮ, ਤੋਂ ਤੱਕ ਪਹੁੰਚਣਾ ਤੇ ਮਿਹਨਤ ਕਰਨੀ ਪੈਂਦੀ ਹੈ, ਤੇ ਕਿਸ ਤਰ੍ਹਾਂ ਦੀ ਫਿਰ ਮਿਹਨਤ ਕਰਨੀ ਕਰਨੀ ਪਈ?
ਮਿਹਨਤ ਤੇ ਕਾਫੀ ਸੀਗੀ, ਰਿਵੀਜ਼ਨਸ ਕਾਫੀ ਵਾਰ ਕੀਤੀਆਂ ਸੀਗੀਆਂ ਤੇ ਹੁਣ ਪਤਾ ਲੱਗਣ ਡਿਆ ਜੇ ਮਿਹਨਤ ਕੀਤੀ ਹੈ ਤੇ ਫਲ ਮਿਲਿਆ ਜ਼ਰੂਰ।
ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ ਲੱਗਣ ਡਿਆ ਹੈ ਕਾਫੀ।
ਕਿੰਨੇ ਮਾਰਕਸ ਵਿੱਚ ਪੇਰੈਂਟਸ ਦਾ ਕਿੰਨਾ ਕੁ ਰੋਲ ਹੈ?
ਇਹ ਸਾਰਾ ਮਤਲਬ ਜੇ ਮੈਂ ਕੀਤਾ ਤਾਂ ਇਹਨਾਂ ਲਈ ਕੀਤਾ ਹੈ। ਨਾਲੇ ਮਤਲਬ ਤੁਹਾਨੂੰ ਪਤਾ ਇਹਨਾਂ ਦੇ ਪੈਸੇ ਲੱਗਣ ਡੇ ਆ, ਅਤੇ ਜਦੋਂ ਮੈਂ ਇਹਨਾਂ ਦਾ ਪ੍ਰਾਊਡ ਫੇਸ ਵੇਖਿਆ ਤਾਂ ਮੈਨੂੰ ਖੁਦ ਬਹੁਤ ਖੁਸ਼ੀ ਹੋਈ। ਦੂਸਰਾ ਕਿ ਮੇਰੇ ਟੀਚਰਸ ਨੇ ਮੇਰੀ ਬਹੁਤ ਹੈਲਪ ਕੀਤੀ ਆ, ਹਮੇਸ਼ਾ ਮੈਨੂੰ ਗਾਈਡ ਕਰਦੇ ਸੀ, ਮੇਰੇ ਡਾਊਟ ਸਾਰੇ ਕਲੀਅਰ ਕੀਤੇ ਆ। ਸਿਸਟਰ ਸ਼ੋਭਿਤਾ ਅਤੇ ਫਾਦਰ ਜੌਨ ਦਾ ਵੀ ਬਹੁਤ thank you, ਉਹ ਸਕੂਲ ਨੂੰ ਬਹੁਤ ਵਧੀਆ ਤਰ੍ਹਾਂ ਮੈਨੇਜ ਕਰਦੇ ਆ ਅਤੇ ਇੱਦਾਂ ਦੀ ਓਪਰਚੁਨਿਟੀ ਸਾਰਿਆਂ ਲਈ ਹੁੰਦੀਆਂ।
ਨੈਕਸਟ ਟਾਰਗੇਟ ਕੀ ਹੈ?
ਨੈਕਸਟ ਟਾਰਗੇਟ ਮੇਰਾ ਇਹੀ ਹੈ ਕਿ ਮੈਂ ਸਾਈਕੈਟਰਿਸਟ ਬਣਨਾ ਚਾਹੁੰਦੀ ਹਾਂ, ਇੱਕ ਵਧੀਆ ਸਕਸੈਸਫੁਲ।
ਵੈਰੀ ਗੁੱਡ। ਤੇ ਐਡਮਿਸ਼ਨ ਇਸੇ ਹੀ ਸਕੂਲ 'ਚ ਕਿ ਹੋਰ ਕਿਤੇ ਜਾ ਰਹੇ ਤੁਸੀਂ?
ਐਕਚੁਅਲੀ ਮੈਂ ਐਡਮਿਸ਼ਨ ਹੋਰ ਕਿਤੇ ਲਈ ਹੈ, ਆਕਾਸ਼ ਇੰਸਟੀਟਿਊਟ ਦੇ ਵਿੱਚ ਮੈਂ ਆਪਣੀ ਨੀਟ ਕਰ ਰਹੀ ਹਾਂ ਨਾਲ।
ਓਕੇ, ਹਾਂਜੀ, ਅ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਹੈ।
ਅ, ਰਾਜਵਿੰਦਰ ਜੀ, ਬੇਟੀ ਨੇ ਮੈਰਿਟ 'ਚ ਆਏ ਨੇ, ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਮ, ਬੱਚਾ ਸਾਡਾ ਤਰੱਕੀ ਕਰੇ, ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਇਹ ਫੀਲਿੰਗ ਤਾਂ ਜੋ ਦੱਸੀ ਨਹੀਂ ਜਾ ਸਕਦੀ, ਬਹੁਤ ਵਧੀਆ। ਯਾਨੀ ਇੱਕ ਹਿਸਾਬ ਨਾਲ ਇਹਦੇ ਨਾਲ ਨਾਲ ਮੇਰਾ ਨਾਮ ਹੀ ਉੱਪਰ ਆ ਗਿਆ ਬਹੁਤ, ਸਭ ਤੋਂ ਉੱਪਰ।
ਜੀ ਬਿਲਕੁਲ, ਬਿਲਕੁਲ ਜੀ।
ਇਹ- ਇਹਦੇ ਸਦਕਾ ਹੀ ਇਹਨਾਂ ਮਿਹਨਤ ਕੀਤੀ ਹੈ, ਚੰਗੇ ਪੜ੍ਹੇ ਸ਼ੁਰੂ ਤੋਂ ਹੀ, ਤੇ ਬਹੁਤ ਵਧੀਆ ਫੀਲ ਹੋ ਰਿਹਾ।
ਹਮ। ਅੱਗੇ ਅ, ਹੋਰ ਵੀ ਸੁਪਨਾ ਹੋਏਗਾ, ਕਿਉਂਕਿ ਇਹ ਤੇ ਇਹ ਫਸਟ ਸਟੈਪ ਹੈ। ਹਾਂ, ਅੱਗੇ ਜਦੋਂ ਜਦੋਂ ਆਪਾਂ ਸਟੈਪ ਬਾਈ ਸਟੈਪ ਤਾਂ ਜਾਵਾਂਗੇ, ਮਾਂ ਪਿਓ ਮਾਂ ਬਾਪ ਦਾ ਵੀ ਇੱਕ ਸੁਪਨਾ ਹੁੰਦਾ ਬੱਚੇ ਨੂੰ ਲੈ ਕੇ।
ਹਾਂਜੀ, ਬਸ ਇਹੀ ਸੁਪਨਾ, ਇਹੀ ਹੋਰ ਅੱਗੇ ਤਰੱਕੀ ਕਰਨ ਆਪਣੀ, ਆਪਣੇ ਬੱਚਿਆਂ ਦੇ ਪੂਰਾ ਸਾਨੂੰ ਭਰੋਸਾ ਵਿਸ਼ਵਾਸ ਆ ਵੀ ਜਾਣੀ ਖੁਦ ਵੀ ਜਿੰਨੀ ਪੜ੍ਹਾਈ ਕੀਤੀ ਨਾ ਖੁਦ ਕੀਤੀ ਆ, ਜਾਣੀ ਕਿ ਹੁਣ ਤੇ ਜਿੰਨੀ ਇਹ ਇਹਨਾਂ ਦੀ ਪੜ੍ਹਾਈ ਸਾਡੀ ਸਮਝ ਤੋਂ ਬਾਹਰ ਆ, ਠੀਕ ਆ। ਪਹਿਲੀ ਦੂਜੀ ਤੀਜੀ ਤੱਕ ਤਾਂ ਠੀਕ ਸਾਨੂੰ ਸਮਝ ਆਉਂਦੀ ਸੀ, ਹੁਣ ਗਾਂਹ ਗਾਂਹ ਇਹਨਾਂ ਦੀ ਪੜ੍ਹਾਈ ਟਫ ਹੈ, ਸਾਨੂੰ ਸਮਝ ਨਹੀਂ ਆ ਰਹੀ। ਖੁਦ ਪੜ੍ਹਦੇ ਆ, ਖੁਦ ਮਿਹਨਤ ਕੀਤੀ ਆ, ਇਸ ਲਈ ਇਹਨਾਂ ਦਾ ਖੁਦ ਦਾ ਜ਼ਿਆਦਾ ਇਹਨਾਂ ਦਾ ਮਿਹਨਤ ਇਹਨਾਂ ਦੀ।
ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਜੀ ਬੱਚੇ ਨੇ?
ਸਰ, ਬਹੁਤ ਜ਼ਿਆਦਾ, ਕਿਉਂਕਿ ਮੈਂ ਬਹੁਤ ਪ੍ਰਾਊਡ ਫੀਲ ਕਰਦੀ। ਜੋ ਮੈਂ ਚਾਹੁੰਦੀ ਸੀ, ਉਹੀ ਬੇਟੀ ਮੇਰੀ ਮੇਰੀ ਨੇ ਮੈਨੂੰ ਕਰਕੇ ਵਿਖਾਇਆ। ਜਿਸ ਮੁਕਾਮ ਤੇ ਮੈਨੂੰ ਦੇਖਣਾ ਚਾਹੁੰਦੀ ਸੀ, ਉਸ ਮੁਕਾਮ ਤੇ ਆਈ। ਇਸ ਟਾਈਮ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮੈਨੂੰ ਕਿੰਨੀ ਖੁਸ਼ੀ ਹੈ।
ਅਸਮੈਨ ਜੀ, ਅਹ, ਜਦੋਂ ਬੱਚੇ ਨੇ ਅ- ਅੱਛੇ ਮਾਰਕਸ ਕੱਢਦੇ, ਬੱਚੇ ਨੂੰ ਮਾਂ ਪਿਓ ਖੁਸ਼ੀ ਹੁੰਦੀ, ਪਰ ਘਰ ਵਿੱਚ ਵੀ ਜਦੋਂ ਮਾਹੌਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਬੱਚਾ ਪੜ੍ਹਾਈ ਜਿਹੜਾ ਵਾ ਉਹਦਾ ਫੋਕਸ ਪੜ੍ਹਾਈ ਤੇ ਹੋਏ। ਇੱਕ ਜਦੋਂ ਬੱਚਾ ਰਾਤ ਨੂੰ ਪੜ੍ਹਦਾ, ਮਾਂ ਬਾਪ ਮਾਂ ਬਾਪ ਵੀ ਫਿਰ ਜਾਗਦਾ। ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ?
ਸਰ, ਮੈਂ ਐਕਚੁਅਲੀ ਤੁਹਾਨੂੰ ਦੱਸਾਂ ਨਾ, ਇਹਦੀ ਖੁਦ ਦੀ ਮਿਹਨਤ ਆ। ਮੈਂ ਕਦੀ ਨਹੀਂ ਇਹਦੇ ਲਾਗੇ ਜਾਗੀ। ਇਹਨੇ ਖੁਦ ਨੇ ਹੀ, ਯਾਨੀ ਕਿ ਜਿਸ ਤਰ੍ਹਾਂ ਆਈ ਹੈ ਸਕੂਲ ਤੋਂ, ਸਕੂਲ ਤੋਂ ਆ ਕੇ ਦੋ ਘੰਟੇ ਰੈਸਟ ਕਰਨੀ ਹੈ, ਬਾਅਦ ਵਿੱਚ ਇਹਨੇ ਸਿਰਫ ਆਪਣਾ ਇੱਕ ਰੂਮ ਦੇ ਵਿੱਚ ਜਾ ਕੇ ਸੈਪਰੇਟਲੀ ਹੋ ਕੇ ਇਹਨੇ ਆਪਣੀ ਮਿਹਨਤ ਖੁਦ ਕੀਤੀ ਹੈ। ਇਹ ਚਾਰ ਚਾਰ ਪੰਜ ਪੰਜ ਵਜੇ ਤੱਕ ਵੀ ਜਗਦੀ ਹੈ।
ਕੀ ਸੁਪਨਾ ਤੁਹਾਡਾ ਹੁਣ ਬੱਚੀ ਕਿ- ਬ- ਬੱਚੇ ਅ- ਅੱਗੇ ਜਾ ਕੇ ਬੱਚਾ?
ਮੇਰਾ ਸੁਪਨਾ ਹੈ ਕਿ ਮੇਰੀ ਬੇ ਮੇਰੀ ਬੇਟੀ ਉੱਚੇ ਮੁਕਾਮ ਤੇ ਪਹੁੰਚੇ। ਇਹ ਸਾਈਕਲਿਸਟ ਬਣਨਾ ਚਾਹੁੰਦੀ ਹੈ ਤੇ ਇਹ ਡਾਕਟਰੀ ਲਾਈਨ ਦੀ ਪੜ੍ਹਾਈ ਦੇ ਵਿੱਚ ਪੈ ਗਈ ਹੈ, ਉਹੀ ਕਰੇ। ਬਹੁਤ ਬਹੁਤ thank you.
I C S E ਵਿੱਚ ਮੱਲਾਂ ਮਾਰਨ ਵਾਲੇ ਬੱਚੇ ਸਾਡੇ ਨਾਲ ਮੌਜੂਦ ਨੇ, ਸੈਂਟ ਫਰਾਂਸਿਸ Convent School ਵਾਲੇ। ਅਹ ਗੱਲਬਾਤ ਕਰਦੇ ਹਾਂ ਜੋ ਕਿ ਮੈਰਿਟ ਵਿੱਚ ਆਏ ਨੇ ਕਿ ਕਿਸ ਕਿੰਨੀ ਕੁ ਮਿਹਨਤ ਕਰਨੀ ਪਈ ਤੇ ਕਿੰਨੀ ਕੁ ਇਸ ਵੇਲੇ ਖੁਸ਼ੀ ਮਹਿਸੂਸ ਹੋ ਰਹੀ ਹੈ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕਰਮਨਮੀਤ ਸਿੰਘ ਕਾਹਲੋਂ ਹੈ ਜੀ।
ਹਾਂਜੀ, ਇਹ ਕਿੱਥੋਂ ਤੁਸੀਂ?
ਮੈਂ ਫਤਿਹਗੜ ਚੁੜੀਆਂ ਤੋਂ ਹੀ ਹਾਂ ਜੀ।
ਅੱਛਾ, ਤੇ ਜਦੋਂ ਰਿਜ਼ਲਟ ਆਇਆ, ਦੇਖਿਆ ਵੀ ਅਸੀਂ ਮੈਰਿਟ 'ਚ ਆ ਗਏ, ਫਿਰ ਕਿਸ ਤਰ੍ਹਾਂ ਦੀ ਫੀਲਿੰਗ ਲੱਗੀ?
ਮੈਂ ਬਹੁਤ ਖੁਸ਼ ਹੋਇਆ ਸੀ ਜੀ ਰਿਜ਼ਲਟ ਵੇਖ ਕੇ, ਬਹੁਤ ਖੁਸ਼ੀ ਹੋਈ ਸੀ।
ਫਸਟ ਟਾਈਮ ਖੁਦ ਦੇਖਿਆ ਕਿ ਕਿਸੇ ਨੇ ਦੱਸਿਆ?
ਨਹੀਂ, ਮੈਂ ਖੁਦ ਹੀ ਵੇਖਿਆ ਸੀ ਜੀ ਰਿਜ਼ਲਟ।
ਐਕਸਾਈਟਡ ਸੀਗੇ?
ਹਾਂਜੀ, ਬਹੁਤ ਐਕਸਾਈਟਮੈਂਟ ਸੀ ਜੀ, ਥੋੜ੍ਹੀ ਨਰਵਸਨੈਸ ਸੀ ਵੀ, ਪਰ ਬਹੁਤ ਖੁਸ਼ੀ ਹੋਈ ਸੀ ਜਦੋਂ ਰੈਂਕ 'ਚ ਨਾਮ ਆ ਗਿਆ ਸੀ ਆਪਣੇ।
ਸਕੂਲ ਸਭ ਤੋਂ ਪਹਿਲਾਂ ਕਿਹਨੂੰ ਇਨਫੋਰਮੇਸ਼ਨ ਦਿੱਤੀ? ਜਦੋਂ ਤੱਕ
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੰਮਾ ਨੂੰ ਇਨਫੋਰਮੇਸ਼ਨ ਦਿੱਤੀ ਸੀ। ਇਹਨਾਂ ਨੂੰ ਹੀ ਮੈਂ ਪਹਿਲਾਂ ਸਭ ਤੋਂ ਪਹਿਲਾਂ ਇਨਫੋਰਮ ਕੀਤਾ ਸੀ ਰਿਜ਼ਲਟ ਬਾਰੇ।
ਤੇ ਹੁਣ ਤੁਸੀਂ ਅਗਲਾ ਮੁਕਾਮ ਕੀ ਤੁਹਾਡਾ?
ਹੁਣ ਮੈਂ ਮੈਡੀਕਲ ਲਈ ਹੋਈ ਹੈ। ਮੈਂ ਹੁਣ ਸੋਚਿਆ ਵੀ ਮੈਂ ਡਾਕਟਰ ਬਣਨਾ ਜਾਂ ਫਿਰ ਮੈਡੀਕਲ ਪ੍ਰੋਫੈਸਰ ਬਣਨਾ।
ਮੈਡੀਕਲ ਲਾਈਨ ਜਿਹੜੀ ਆ ਚੋਇਸ you ਤੁਸੀਂ ਚੋਇਸ ਕੀਤੀ ਹੈ?
ਹਾਂਜੀ, ਮੈਡੀਕਲ ਲਾਈਨ ਚੂਜ਼ ਕੀਤੀ ਹੋਈ ਹੈ।
ਤੇ ਹੁਣ ਅ, ਇਸ ਤੋਂ ਗਾਂਹ ਜਿਹੜਾ ਜਾਣਾ ਮੈਡੀਕਲ ਲਾਈਨ 'ਚ, ਉਹ ਤੋਂ ਹੋਰ ਮਿਹਨਤ ਜਿਹੜੀ ਆ ਕਿ ਜ਼ਿਆਦਾ ਕਰਨੀ ਪੈਣੀ ਆ, ਤੇ ਇਹ ਜਿਹੜੀ ਮਿਹਨਤ ਸੀਗੀ, ਇਹ ਇਹਦਾ ਤੁਸੀਂ ਕਿ- ਕਿਸ ਨੂੰ ਸਿਹਰਾ ਦਿੰਦੇ ਹੋ?
ਇਸ ਤੋਂ ਮੈਂ ਇਹ ਦੇਣਾ ਵੀ ਸਾਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ।
ਇਸ ਵਿੱਚ ਰੋਲ ਕਿਹਦਾ ਸੀ ਇੱਥੋਂ ਤੱਕ, ਪੇਰੈਂਟਸ ਦਾ, ਟੀਚਰਸ ਦਾ ਜਾਂ ਖੁ- ਖੁਦ ਦਾ ਹੀ ਮੰਨਦੇ ਹੋ?
ਨਹੀਂ, ਰੋਲ ਤੇ ਸਾਰਿਆਂ ਦਾ ਸੀ। ਸਭ ਤੋਂ ਪਹਿਲਾਂ ਮੈਂ ਆਪਣੇ ਡਾਇਰੈਕਟਰ ਸਾਹਿਬ ਜੀ ਨੂੰ ਐਂਡ ਆਪਣੇ ਪ੍ਰਿੰਸੀਪਲ ਜੀ ਨੂੰ ਸਭ ਤੋਂ ਜ਼ਿਆਦਾ ਰੋਲ ਮਾਡਲ ਮੰਨਦਾ, ਐਂਡ ਸਾਡੇ ਜਿਹੜੇ ਟੀਚਰ ਸੀਗੇ, ਉਹ ਵੀ ਬਹੁਤ ਵੱਡਾ ਰੋਲ ਪਲੇ ਕਰਦੇ ਨੇ। ਉਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਸੀ। ਉਸ ਤੋਂ ਬਾਅਦ ਮੇਰੇ ਪੇਰੈਂਟਸ ਨੇ ਵੀ ਬਹੁਤ ਜ਼ਿਆਦਾ ਮੈਨੂੰ ਮੋਟੀਵੇਟ ਕੀਤਾ ਸੀ। ਕਦੀ ਵੀ ਮੈਨੂੰ ਡੀਮੋਟੀਵੇਟ ਨਹੀਂ ਹੋਣ ਦਿੱਤਾ ਸੀਗਾ। ਜਦੋਂ ਵੀ ਮੈਂ ਕਦੀ ਨੈਗੇਟਿਵ ਹੋਇਆ, ਉਹਨਾਂ ਨੇ ਮੈਨੂੰ ਹਰ ਵੇਲੇ ਮੋਟੀਵੇਟ ਕੀਤਾ ਸੀਗਾ। ਐਂਡ ਸਾਡੇ ਜਿਹੜੇ ਐਕਸ ਪ੍ਰਿੰਸੀਪਲ ਨੇ ਸਿਸਟਰ ਵਿਲਫੀ ਜੀ, ਉਹਨਾਂ ਨੇ ਵੀ ਸਾਨੂੰ ਜਾਣ ਤੋਂ ਪਹਿਲਾਂ ਬਹੁਤ ਜ਼ਿਆਦਾ ਇੰਸਪੀਰੇਸ਼ਨ ਦਿੱਤੀ ਸੀਗੀ। ਸਾਰਿਆਂ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ ਹੈ ਅਤੇ ਇੱਦਾਂ ਹੀ ਕਰਦੇ ਰਹਿਣਗੇ ਅੱਗੇ, ਅਤੇ ਮੈਨੂੰ ਵੀ ਬਹੁਤ ਮੋਟੀਵੇਸ਼ਨ ਮਿਲੀ ਸਾਰਿਆਂ ਤੋਂ।
ਕਿਸ ਤਰ੍ਹਾਂ ਲੱਗ ਰਿਹਾ ਹੈ?
ਹਾਂ ਸਰ, ਬਹੁਤ ਐਕਸਾਈਟਡ ਹਾਂ, ਬਹੁਤ ਖੁਸ਼ ਹਾਂ। ਐਂਡ ਸਭ ਤੋਂ ਪਹਿਲਾਂ ਤੇ ਮੈਂ ਵਾਹਿਗੁਰੂ ਜੀ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਅੱਜ ਇਹ ਵਾਲਾ ਟਾਈਮ ਜਿਹੜਾ ਨਸੀਬ ਹੋਇਆ ਹੈ। ਉਸ ਤੋਂ ਬਾਅਦ ਮੈਂ ਡਾਇਰੈਕਟਰ ਜੀ ਦੀ, ਪ੍ਰਿੰਸੀਪਲ ਮੈਮ ਦੀ ਤੇ ਟੀਚਰਸ ਦੀ ਦੀ ਸਭ ਦੀ ਬਹੁਤ ਜ਼ਿਆਦਾ ਥੈਂਕਫੁਲ ਹਾਂ ਕਿ ਜਿਨ੍ਹਾਂ ਦੀ ਗਾਈਡੈਂਸ ਸਦਕਾ, ਜਿਨ੍ਹਾਂ ਦੀ ਕੇਅਰ ਕਰਕੇ ਮੇਰਾ ਬੱਚਾ ਅੱਜ ਇਸ ਮੁਕਾਮ ਤੇ ਪਹੁੰਚਿਆ। Thank you so much to all.
ਅੱਗੇ ਕੀ ਦੇਖਣਾ ਚਾਹੁੰਦੇ ਹੋ?
ਅੱਗੇ ਵੀ ਸਰ, ਜਿਵੇਂ ਕਿ ਸਾਰੇ ਪੇਰੈਂਟਸ ਦਾ ਹੀ ਡ੍ਰੀਮ ਹੁੰਦਾ ਹੈ ਕਿ ਹਾਈਐਸਟ ਲੈਵਲ ਤੇ ਆਪਣੇ ਬੱਚੇ ਨੂੰ ਦੇਖਾਂ, ਮੈਂ ਵੀ ਦੇਖਣਾ ਚਾਹੁੰਦੀ ਹਾਂ ਕਿ ਕੋਈ ਹਾਈਐਸਟ ਲੈਵਲ ਤੇ ਇੱਕ ਵਧੀਆ ਹਿਊਮਨ ਬੀਇੰਗ ਬਣ ਕੇ ਇੱਕ ਵਧੀਆ ਆਫੀਸਰ ਗ੍ਰੇਡ ਵਿੱਚ ਜਾਏ ਔਰ ਆਪਣਾ ਨਾਮ ਰੋਸ਼ਨ ਕਰੇ, ਆਪਣੇ ਪੇਰੈਂਟਸ ਦਾ ਵੀ, ਸਭ ਦਾ।
ਬੱਚੇ, ਕਿਹੜੀ ਪੋਜੀਸ਼ਨ ਲਈ ਆਪਾਂ?
Ninety point eight percentage, fifteenth rank.
ਤੇ ਇੱਥੇ ਜਿਹੜੇ ਰੈਂਕ, ਜਿਹੜਾ ਸਕੂਲ ਦਾ ਰੈਂਕ ਕਿੰਨਾ?
ਸਕੂਲ ਦੇ ਵਿੱਚ ਮੇਰੀ ਨਾਈਨਟੀ ਪੁਆਇੰਟ ਏਟ ਪਰਸੈਂਟੇਜ ਆਈ ਆ, ਫਿਫਟੀਨਥ ਰੈਂਕ ਆਇਆ ਹੋਇਆ।
ਤੇ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ ਸਰ।
ਅਗਲਾ ਟਾਰਗੇਟ ਕੀ?
ਸਰ, ਮੈਂ ਫਿਊਚਰ ਦੇ ਵਿੱਚ ਡਾਕਟਰ ਬਣਨਾ ਚਾਹੂੰਗੀ ਤੇ ਮੈਂ ਸਭ ਤੋਂ ਪਹਿਲਾਂ ਰੱਬ ਦਾ ਧੰਨਵਾਦ ਕਰਨਾ ਚਾਹੂੰਗੀ, ਫਿਰ ਮੈਂ ਆਪਣੇ ਟੀਚਰਸ ਦਾ, ਆਪਣੇ ਪੇਰੈਂਟਸ ਦਾ ਬਹੁਤ thank you ਕਰਨਾ ਚਾਹੂੰਗੀ because they have been so motivating me throughout the journey. They have motivated me a lot. My teachers, they have given me the emotional support with uh, due to which I am here. I would like to thank God, teachers, dear sister Shobita, dear sister Wilfie, and my dear parents and my friends too for expecting this much from me. Because of their prayers, I am here. Thank you, teachers. Thank you, parents.
Next target?
I want to be doctor.
ਹਾਂਜੀ, ਬੇਟੀ ਉੱਚ ਮੁਕਾਮ ਤੇ ਪਹੁੰਚਣ ਦੀ ਇਹ- ਇਹਨਾਂ ਦੀ ਇੱਛਾ ਹੈ, ਚੰਗੇ ਮਾਰਕਸ ਖੜੇ ਟੈਂਥ ਚੋਂ, ਕਿਸ ਤਰ੍ਹਾਂ ਲੱਗ ਰਿਹਾ?
ਸਰ, ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਉਸ ਪਰਮਾਤਮਾ ਦਾ ਦਿਲੋਂ ਧੰਨਵਾਦ ਕਰਦਾ, ਨੰਬਰ ਦੋ ਤੇ ਟੀਚਰਸ ਦਾ, ਜਿਨ੍ਹਾਂ ਨੇ ਇੰਨੀ ਲਗਨ ਦੇ ਨਾਲ ਇਹਨਾਂ ਨੂੰ ਪੜ੍ਹਾਇਆ ਤੇ ਚੰਗੇ ਮਾਰਕਸ ਤੇ ਪਾਸ ਹੋਏ ਮੇਰੇ ਬੱਚੇ।
ਬ- ਬੱਚੇ ਨੂੰ ਅਗਲਾ ਕਿਸ ਤਰ੍ਹਾਂ ਦਾ ਟਾਰਗੇਟ ਤੁਹਾਡਾ ਵੀ ਬੱਚਾ ਕਿਹੜੇ ਮੁਕਾਮ ਤੇ ਪਹੁੰਚੇ?
ਅਸੀਂ ਤੇ ਆਨੇ ਹਾਂ ਜੀ, ਇਹਦੀ ਵੀ ਇੱਛਾ ਕਿ ਮੈਂ ਡਾਕਟਰ ਬਣਾ, ਤੁਹਾਡੀ ਵੀ ਇਹ ਇੱਛਾ ਕਿ ਡਾਕਟਰ ਬਣਾ।
ਕਿਉਂਕਿ ਅੱਜ ਕੱਲ੍ਹ ਦੀ ਪੜ੍ਹਾਈ ਇਸ ਤਰ੍ਹਾਂ ਦੀ, ਜਿ- ਜਿਸ ਤਰ੍ਹਾਂ ਬੱਚੇ ਨੂੰ ਮਿਹਨਤ ਕਰਨੀ ਪੈਂਦੀ, ਮਾਂ ਪਿਓ ਨੂੰ ਵੀ ਉਸ ਤਰ੍ਹਾਂ ਹੀ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ, ਇਹ ਤਾਂ ਭਾਜੀ ਗੱਲ ਹੈ ਜੇ ਕਿ ਬੱਚੇ ਆਪਣਾ ਮਾਂ ਪਿਓ ਨੂੰ ਵੀ ਕੰਪਰੋਮਾਈਜ਼ ਕਰਨਾ ਪੈਂਦਾ ਜੀ। ਹਾਂਜੀ, ਫਿਰ ਹੀ ਬੱਚੇ ਇੱਥੋਂ ਤੱਕ ਪਹੁੰਚਦੇ।
ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਮੈਨੂੰ। ਹਾਂਜੀ, ਬੇਟੀ ਦੇ ਇਹਦੇ ਇਹਦੇ ਸਦਕਾ ਹੀ ਮਤਲਬ ਅਸੀਂ ਇੱਥੇ ਆਏ ਹਾਂ, ਬਹੁਤ ਖੁਸ਼ੀ ਹੋ ਰਹੀ ਹੈ।
ਇਮੋਸ਼ਨ ਹਾਂਜੀ, ਇਮੋਸ਼ਨਲ ਹੋ ਗਏ।
ਹਾਂਜੀ ਹਾਂਜੀ।
ਚਲੋ ਵਧੀਆ।
ਤੀਜਾ ਰੈਂਕ, ਥਰਡ।
ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ ਫੀਲਿੰਗ ਆ ਰਹੀ ਹੈ।
ਇਸ ਤੇ ਸਿਹਰਾ ਕਿਹਨੂੰ ਦੇਣਾ ਚਾਹੁੰਦੇ ਹੋ?
ਆਪਣੇ ਟੀਚਰਸ ਨੂੰ ਅਤੇ ਪੇਰੈਂਟਸ ਨੂੰ, ਕਿਉਂਕਿ ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਅਤੇ ਇਨਕਰੇਜਮੈਂਟ ਦਿੱਤੀ ਹੈ ਅਤੇ ਨਾਲ ਸਾਨੂੰ ਉਹਦੇ ਬੋਰਡ ਲਈ ਉਹਨਾਂ ਨੇ ਪ੍ਰੀਪੇਅਰ ਕੀਤਾ ਵਾ, ਬਹੁਤ ਵਧੀਆ ਲੱਗਦਾ।
ਅਗਲਾ ਮੁਕਾਮ ਕਿਹੜਾ?
ਅਗਲਾ ਜੇ ਨੀਟ ਦਾ ਵਾ, ਹੁਣ ਵੇਖਦੇ ਕੀ ਹੁੰਦਾ।
ਅਹ ਯਾਨੀ ਕਿ ਨੀਟ ਮੈਡੀਕਲ ਲਾਈਨ ਚ ਹੈ।
ਹਾਂਜੀ।
ਹਾਂਜੀ ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਬੱਚੀ ਨੇ ਚੰਗੇ ਮਾਰਕਸ ਕਰੇ ਤਾਂ?
ਹਾਂਜੀ ਹਾਂਜੀ ਸਰ, ਵਧੀਆ ਲੱਗ ਰਿਹਾ ਕਿ ਬੱਚੇ ਨੇ ਮਿਹਨਤ ਕੀਤੀ, ਟੀਚਰਸ ਨੇ ਵੀ ਕਰਾਈ ਆ ਤੇ ਹਾਂਜੀ, ਮਾਂ ਪਿਓ ਦੀ ਉਨੀ ਮਿਹਨਤ, ਕਿਉਂਕਿ ਇੱਥੇ ਸਕੂਲ ਰਹਿਣਾ, ਫਿਰ ਘਰ ਜਾ ਕੇ ਬੱਚਿਆਂ ਨੇ ਮਤਲਬ ਕੇਅਰ ਕਰਨੀ ਪੇਰੈਂਟਸ ਤੇ ਹੀ ਹੁੰਦੀ ਆ ਤੇ ਉਹ ਜ਼ਿੰਮੇਵਾਰੀ, ਤੇ ਬਹੁਤ ਵਧੀਆ ਲੱਗ ਰਿਹਾ ਜੀ।
ਹੁਣ ਮਾਪਿਓ ਦੀ ਵੀ ਉਨੀ ਮਿਹਨਤ ਹੁੰਦੀ ਆ। ਠੀਕ।
ਨਾਮ ਸਲੋਨੀ ਆ।
ਅਹ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਸਰ, ਮੈਂ ਰਮਦਾਸ ਤੋਂ ਬਿਲੋਂਗ ਕਰਦੀ ਹਾਂ।
ਖਾਸ ਰਮਦਾਸ ਤੋਂ?
Yes sir.
ਹਾਂਜੀ, tenth ਚੋਂ Convent School ਫਤਿਹਗੜ ਚੁੜੀਆਂ ਜੋ ਅੱਛੇ ਮਾਰਕਸ ਖੜੇ ਆ, ਇਹ ਇਸ ਦਾ ਕਿਸ ਕਿਸ ਨੂੰ ਅਹ, ਸਿਹਰਾ ਦੇਣਾ ਚਾਹੁੰਦੇ ਹੋ?
ਸਰ, ਇਸ ਦਾ ਸਿਹਰਾ ਮੈਂ ਆਪਣੇ ਪੇਰੈਂਟਸ ਨੂੰ, ਟੀਚਰਸ ਨੂੰ ਐਂਡ ਸਕੂਲ ਮੈਨੇਜਮੈਂਟ ਨੂੰ ਦੇਣਾ ਚਾਹੁੰਦੀ ਹਾਂ, ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਸੀ ਸਾਡਾ ਹਰ ਇੱਕ ਮੋੜ ਤੇ।
ਕਿੰਨੀ ਕੁ ਮਿਹਨਤ ਕਰਨੀ ਪਈ?
ਸਰ, ਇੱਥੇ ਪਹੁੰਚਣ ਤੱਕ ਤਾਂ ਮਿਹਨਤ ਕਰਨੀ ਪਈ, ਬਹੁਤ ਕਰਨੀ ਪੈਂਦੀ ਆ, ਦਿਨ ਰਾਤ ਇੱਕ ਕਰਨਾ ਹੀ ਪੈਂਦਾ ਆ।
ਨੈਕਸਟ ਟਾਰਗੇਟ ਕੀ ਹੈ?
Sir, next target J E E clear ਕਰਨੀ ਆ ਫਸਟ ਅਟੈਂਪਟ 'ਚ।
ਹੁਣ ਕਿੱਥੇ ਫਿਰ ਐਡਮਿਸ਼ਨ ਲਈ?
ਸਰ, ਇੱਥੇ ਹੀ ਆ।
ਅੱਛਾ, ਪਲੱਸ ਵਨ ਜਾਣੀ ਹੈ ਇੱਥੇ ਹੀ ਕਰੋਗੇ। ਹਾਂਜੀ, ਇਹ ਇਹ ਤੁਹਾਡੀ ਸਿਸਟਰ ਹੈ?
ਹਾਂਜੀ ਸਰ।
ਹਾਂਜੀ ਸਰ।
ਇਹ ਇੱਥੇ ਇਹ ਵੀ ਇੱਥੇ ਹੀ ਨੇ?
ਹਾਂਜੀ।
ਕਿਹੜੀ ਕਲਾਸ?
ਇਲੈਵਨਥ।
ਅੱਛਾ, ਪਲੱਸ ਵਨ ਚ।
ਹਾਂਜੀ।
ਤੁ- ਤੁ- ਤੁਸੀਂ ਕਿਹੜੀ ਲਾਈਨ you?
ਜੇ ਡਬਲ ਈ।
ਠੀਕ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਰ।
ਹਾਂਜੀ, ਇਹ- ਹਾਂਜੀ, ਕਿਸ ਤਰ੍ਹਾਂ ਬੇਟੀ ਨੇ ਅ, ਅੱਛੇ ਮਾਰਕਸ ਖੜੇ ਨੇ, ਨ- ਨਾ ਨੈਕਸਟ ਵੀ ਟਾਰਗੇਟ ਜਿਹੜਾ ਚੋਇਸ ਕਰ ਲਿਆ, ਕਿਸ ਤਰ੍ਹਾਂ ਦੀ ਤੁਹਾਨੂੰ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ ਲੱਗਦਾ ਜੀ, ਜਦੋਂ ਬੱਚੇ ਇਸ ਤਰ੍ਹਾਂ ਮਾਪਿਓ ਦਾ ਨਾਮ ਰੋਸ਼ਨ ਕਰਦੇ ਨੇ, ਬਹੁਤ ਅੱਛਾ ਲੱਗ ਰਿਹਾ। ਹਾਂਜੀ, ਇਸ ਸਕੂਲ ਦੀ ਬਹੁਤ ਵਧੀਆ ਪ੍ਰੋਗਰੈਸ ਹੈ। ਹਰ ਟਾਈਮ ਇਸ ਤਰ੍ਹਾਂ ਹੀ ਰਿਜ਼ਲਟ ਆਉਂਦੇ ਨੇ ਇਹਨਾਂ ਦੇ। ਬੱਚੇ ਵੀ, ਪੇਰੈਂਟਸ ਵੀ ਤੇ ਟੀਚਰਸ ਵੀ ਬਹੁਤ ਸਪੋਰਟਿਵ ਨੇ। ਸਾਰੇ ਬਹੁਤ ਇੱਕ ਦੂਜੇ ਦਾ ਸਾਥ ਦਿੰਦੇ ਨੇ, ਇਸ ਲਈ ਵਧੀਆ ਰਿਜ਼ਲਟਸ ਆਉਂਦੇ ਨੇ।
ਬੱਚੇ ਦੀ ਜਿਹੜੀ ਅੱਗਾ ਅਗਲਾ ਟਾਰਗੇਟ ਆ, ਤੁਸੀਂ ਉਸ ਨਾਲ ਐਗਰੀ ਹੋ ਵੀ ਬੱਚੇ ਦੇ ਉਹੀ ਟਾਰਗੇਟ ਜੋ ਉਸਨੇ ਚੋਇਸ ਕੀਤਾ?
ਹਾਂਜੀ ਹਾਂਜੀ, ਕਰਨਗੇ ਬੱਚੇ।
ਬੱਚੇ ਮੈਰਿਟ ਚ ਆਏ ਹੋ, ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਵਧੀਆ ਫੀਲਿੰਗ ਆ ਰਹੀ ਹੈ ਬਹੁਤ।
ਆ ਕਿ ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਇੱਥੋਂ ਲੱਗ ਗਏ ਹਾਂ, ਪੰਧੇਰੀ ਉੱਥੋਂ।
ਪੰਧੇਰ ਤੋਂ। ਕੀ ਨਾਮ ਹੈ?
ਮੇਰਾ ਨਵਰੀਤ ਕੌਰ।
ਨੈਕਸਟ ਟਾਰਗੇਟ ਕੀ ਹੈ?
ਮੇਰਾ ਡਾਕਟਰੀ ਲਾਈਨ ਦਾ ਹੀ ਹੈ।
ਹਾਂਜੀ ਹਾਂਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਬੇਟੀ ਨੇ ਅੱਛੇ ਮਾਰਕਸ ਕਰੇ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਸਕੂਲ ਦੀ ਅਣਥੱਕ ਮਿਹਨਤ, ਬਹੁਤ ਫੀਲਿੰਗ ਤਾਂ ਤੁਹਾਨੂੰ ਪਤਾ ਬਹੁਤ ਹੀ ਜੀ।
ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ? ਹਾਂਜੀ, ਕੀ ਨਾਮ ਤੁਹਾਡਾ?
ਦਮਨਪ੍ਰੀਤ ਕੌਰ, ਫਤਿਹਗੜ੍ਹ ਲੋਕਲ।
ਕਿੱਥੋਂ ਤੁਸੀਂ? ਲੋਕਲ। ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ, ਪ੍ਰਾਊਡ ਮੂਮੈਂਟ ਹੈ ਇੱਕ, ਇਦਾਂ ਇੰਨੇ ਵੱਡੇ ਪਲੇਟਫਾਰਮ ਤੇ ਆ ਕੇ ਇੰਟਰਵਿਊ ਵੀ ਦੇਣਾ, ਬਹੁਤ ਵਧੀਆ।
ਫਿਰ ਅੱਗੇ ਕੀ ਸੋਚਿਆ?
ਅੱਗੇ ਨੀਟ ਕਰੈਕ ਕਰਨੀ ਹੈ, ਡਾਕਟਰੀ ਲਾਈਨ 'ਚ ਜਾਣਾ ਹੈ ਵਾ।
ਕਿੱਥੇ ਐਡਮਿਸ਼ਨ ਫਿਰ ਕਰਾਈ?
ਐਡਮਿਸ਼ਨ ਇੱਥੇ ਹੀ ਆਪਣੇ ਸਕੂਲ ਹੀ।
ਅੱਛਾ, ਮੈਡੀਕਲ ਲਾਈਨ ਚ। ਹਾਂਜੀ, ਬੱਚੇ, ਕੀ ਨਾਮ?
ਹਾਂਜੀ। ਮੰਨਤਪਾਲ ਕੌਰ।
ਮਨਪਾਲ ਜੀ, ਅ, ਅ, ਕਿਸ ਤਰ੍ਹਾਂ ਦੀ ਮਿਹਨਤ ਕਰਨੀ ਪਈ ਇਥੋਂ ਇੰਨੇ ਮਾਰਕਸ ਕਰਨ ਲਈ?
ਹਾਂਜੀ, ਨਹੀਂ, ਮਿਹਨਤ ਤੇ ਲੱਗੀ ਆ ਤੇ ਹੁਣ ਜਿਸ ਤਰ੍ਹਾਂ ਮਾਰਕਸ ਵੀ ਵਧੀਆ ਆਏ, ਹੁਣ ਮਿਹਨਤ ਦਾ ਫਲ ਵੀ ਮਿਲ ਹੀ ਗਿਆ।
ਅਗਲਾ ਕੀ ਟਾਰਗੇਟ?
ਆ ਮੈਡੀਕਲ ਰੱਖਿਆ ਹੈ।
ਅੱਛਾ, ਯਾਨੀ ਕਿ ਸਾਰਾ ਮੈਡੀਕਲ ਹੈ।
ਹਾਂਜੀ, ਇੱਕੋ ਕਲਾਸ 'ਚ ਅਸੀਂ।
ਹਾਂਜੀ, ਇੱਕ ਸੇਮ ਫਰੈਂਡ ਸਰਕਲ।
ਹਾਂਜੀ।
ਹਾਂਜੀ, ਕੀ ਨਾਮ ਬੱਚੇ?
ਰੇਚਲ।
ਤੁਹਾਡੇ ਇੱਥੋਂ ਤੱਕ ਪਹੁੰਚਣ ਲਈ, ਇੰਨੇ ਮਾਰਕਸ ਖਾਣ ਲਈ ਕਿਸ ਤਰ੍ਹਾਂ ਦੀ ਮਿਹਨਤ ਦੀ ਕਰਨੀ ਪਈ?
ਮਿਹਨਤ, ਟੀਚਰਸ ਦੀ ਡੈਡੀਕੇਸ਼ਨ, ਉਹਨਾਂ ਦਾ ਹਾਰਡ ਵਰਕ, ਉਹਨਾਂ ਨੇ ਗਾਈਡ ਕੀਤਾ, ਜਿੱਦਾਂ ਪ੍ਰਿੰਸੀਪਲ ਨੇ ਕਾਉਂਸਲਿੰਗ ਰੱਖੀਆਂ, ਟਾਈਮ ਟੇਬਲ ਬਣਾਇਆ, ਇੱਕ ਹਾਰਡ ਵਰਕ ਕੀਤਾ, ਉਹਦੇ ਨਾਲ ਅ, ਵਧੀਆ ਨੰਬਰ ਸਕੋਰ ਕੀਤੇ।
ਇਸ ਦਾ ਅ, ਸ- ਇੱਥੋਂ ਤੱਕ ਮਾਰਕਸ ਦੇਖਣ ਤੱਕ ਕਿਸ ਨੂੰ ਸਿਹਰਾ ਦਿੰਦੇ ਨੇ ਤੁਸੀਂ?
ਅਸੀਂ ਟੀਚਰਸ, ਪੇਰੈਂਟਸ, ਪ੍ਰਿੰਸੀਪਲ ਸਾਰਿਆਂ ਨੂੰ ਦਿੰਦੇ ਹਾਂ।
ਹਾਂਜੀ, ਸਾਰਿਆਂ ਨੂੰ।
ਹਾਂ ਬੱਚੇ, ਕੀ ਨਾਮ ਹੈ?
ਮੇਰਾ ਨਾਮ ਹਰਮਨਦੀਪ ਕੌਰ ਹੈ।
ਹਾਂਜੀ, ਕਿ- ਕਿੱਥੋਂ ਬਿਲੋਂਗ ਕਰਦੇ?
ਅਸੀਂ ਫਤਿਹਵਾਲੀ ਲਾਗੇ ਦਾ ਪਿੰਡ ਹੈ।
ਤੇ ਵਾਲੀ ਗੁੱਡ ਮਾਰਕਸ ਖੜੇ tenth ਵਿੱਚੋਂ, ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਬਹੁਤ ਵਧੀਆ ਫੀਲਿੰਗ ਆ ਰਹੀ ਹੈ ਬਹੁਤ। ਇਹ ਮੇਰਾ ਸੁਪਨਾ ਸੀ ਕਿ ਮੈਂ tenth ਚੋਂ ਨੱਬੇ ਤੋਂ ਅਬਵ ਖੜਾਂ, ਬਟ ਹੁਣ ਬਹੁਤ ਜ਼ਿਆਦਾ ਵਧੀਆ ਫੀਲਿੰਗ ਆ ਰਹੀ ਹੈ। ਮੇਰੇ ਟੀਚਰਸ ਨੇ ਮੇਰਾ ਬਹੁਤ ਸਾਥ ਦਿੱਤਾ ਆ। ਸਕੂਲ ਫੈਕਲਟੀ ਨੇ ਬਹੁਤ ਜ਼ਿਆਦਾ ਮੈਨੂੰ ਪ੍ਰੈਸ਼ਰਾਈਜ਼ ਵੀ ਕੀਤਾ, ਚਲੋ ਮੇਰੇ ਭਲੇ ਲਈ ਕੀਤਾ, ਪਰ ਮੈਨੂੰ ਬਹੁਤ ਬਹੁਤ ਵਧੀਆ ਲੱਗ ਰਿਹਾ ਹੁਣ ਸਕੋਰ ਕਰਕੇ ਨੰਬਰ।
ਨੈਕਸਟ ਟਾਰਗੇਟ ਕੀ ਹੈ?
ਨੈਕਸਟ ਟਾਰਗੇਟ ਫਿਲਹਾਲ ਤੇ ਪਲੱਸ ਟੂ ਚੋਂ ਵਧੀਆ ਨੰਬਰ, ਫਿਰ ਉਸ ਤੋਂ ਬਾਅਦ ਕੰਪੀਟੀਟਿਵ ਐਗਜ਼ਾਮ, ਫਿਰ ਤੋਂ ਬਾਅਦ ਕੰਪੀਟੀਟਿਵ ਐਗਜ਼ਾਮ।
ਕਿਹੜੀ ਲਾਈਨ ਚ, ਕਿ- ਕਿਹੜੀ ਲਾਈਨ ਸਿਲੈਕਟ ਕੀਤੀ? ਨਹੀਂ, line medical, non medical ਹੈ?
medical, ਮੈਡੀਕਲ।
ਮੈਡੀਕਲ। ਇਹ ਫਿਰ ਇੱਥੇ ਐਡਮਿਸ਼ਨ ਲਈ?
ਨਹੀਂ, ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਲਈ ਹੈ।
ਆਂਚਲ।
ਜਿਹੜੀ, ਅਹ, ਕਿੱਥੋਂ ਤੁਸੀਂ ਬਿਲੋਂਗ ਕਰਦੇ?
ਚਿਤੌੜਗੜ੍ਹ।
ਅਹ, ਤੁਸੀਂ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ, ਸਕੂਲ ਤੋਂ ਮੈਰਿਟ ਚ ਆਏ, ਕਿਸ ਤਰ੍ਹਾਂ ਦੀ ਫੀਲਿੰਗ ਹੋ ਰਹੀ ਹੈ?
ਬਹੁਤ ਹੀ ਵਧੀਆ ਫੀਲਿੰਗ ਆ। ਅ, ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਸੈਕਿੰਡ ਪੋਜੀਸ਼ਨ ਮਿਲੀ। ਇਹ ਸਿਰਫ ਮੈਂ- ਮੇਰੀ ਮਿਹਨਤ ਕਰਕੇ ਆ, ਮੇਰੇ ਪੇਰੈਂਟਸ ਨੇ ਮੇਰੀ ਬੜੀ ਮਿਹਨਤ ਕੀਤੀ, ਅ, ਮਦਦ ਕੀਤੀ ਇਸ ਵਿੱਚ, ਅਤੇ ਨਾਲ ਸਾਡੇ ਟੀਚਰਾਂ ਨੇ ਵੀ ਸਾਡੀ ਬੜੀ ਅ, ਮਤਲਬ ਵਧੀਆ ਸਾਡੀ ਅ, ਸਾਨੂੰ ਗਾਈਡ ਕੀਤਾ। ਸਾਡੇ ਪ੍ਰਿੰਸੀਪਲ ਨੇ ਵੀ ਸਾਨੂੰ ਵ- ਬਹੁਤ ਹੀ ਵਧੀਆ ਇਨਵਾਇਰਮੈਂਟ ਦਿੱਤਾ, ਜਿਹਦੇ ਕਰਕੇ ਮੈਂ ਇਹ ਪੋਜੀਸ਼ਨ ਹਾਸਿਲ ਕਰ ਪਾਈ।
ਨੈਕਸਟ ਟਾਰਗੇਟ ਕੀ ਹੈ?
ਨੈਕਸਟ ਟਾਰਗੇਟ ਹੁਣ ਮੈਂ ਇਸ ਤਰ੍ਹਾਂ ਹੀ ਅੱਗੇ ਤੋਂ ਇਸ ਤਰ੍ਹਾਂ ਹੀ ਪੜ੍ਹਨਾ ਅਤੇ ਆਪਣੇ ਬਸ ਪੇਰੈਂਟਸ ਨੂੰ ਖੁਸ਼ ਰੱਖਣਾ।
ਕਿਹੜੀ ਲਾਈਨ ਚੋਇਸ ਕੀਤੀ?
ਮੈਂ ਨਾਨ ਮੈਡੀਕਲ।
ਕੀ ਬਣਨਾ ਚਾਹੁੰਦੇ?
ਇੰਜੀਨੀਅਰ ਬਣਨਾ ਚਾਹੁੰਦੀ।
Very proud to share that our school has received hundred percent result during this board exam. This re- remarkable outcome reflects the unwavering dedication of our students, The re- relentless commitment of our teachers and a strong support of our parents. seventeen students have got above ninety percentage mark. We believe that we can do more better with the cooperation of the teachers and the parents. Thank you.
ਕਾਫੀ ਬੱਚੇ ਜਿਹੜੇ ਨੇ ਅਹ, ਤੁਹਾਡੇ tenth ਦੇ ਜੋ ਰਿਜ਼ਲਟਸ ਆਇਆ, ਉਹਦੇ ਵਿੱਚੋਂ ਨੱਬੇ ਅਬਾਊ ਜਿਹੜੇ ਮਾਰਕਸ ਖੜੇ ਨੇ, ਮੈਰਿਟ ਚ ਆਏ ਨੇ। ਇਸ ਤਰ੍ਹਾਂ ਸਾਰਾ ਕਿਸ ਤਰ੍ਹਾਂ ਅਹ, ਕਿਸ ਨੂੰ ਸਿਹਰਾ ਦੇਣਾ ਚਾਹੁੰਦੇ ਤੁਸੀਂ?
ਦੇਖੋ, ਸਾਡੇ ਸਕੂਲ ਨੇ ਪਹਿਲਾਂ ਵੀ ਬਹੁਤ ਮੱਲਾਂ ਮਾਰੀਆਂ ਔਰ ਇਸ ਸਾਲ ਵੀ ਸਾਡੇ ਸਤਾਰਾਂ ਬੱਚੇ ਜਿਹੜੇ ਆ ਨੱਬੇ ਪਲੱਸ ਲੈ ਕੇ ਗਏ ਆ। ਹਾਈਐਸਟ ਪਰਸੈਂਟੇਜ ਸਾਡੀ ਛਿਆਨਵੇਂ ਪਲੱਸ ਹੈ ਔਰ ਇਹਦਾ ਸਿਹਰਾ ਟੀਚਰਸ ਦੇ ਸਿਰ ਔਰ ਪੇਰੈਂਟਸ ਦੇ ਸਿਰ, ਕਿਉਂਕਿ ਪੇਰੈਂਟਸ ਵੀ ਬੱਚੇ ਨੂੰ ਵਧੀਆ ਗਾਈਡ ਕਰਦੇ ਔਰ ਬੱਚਿਆਂ ਦੀ ਮਿਹਨਤ ਔਰ ਪ੍ਰਿੰਸੀਪਲ ਜਿਹੜਾ ਇਹਨਾਂ ਨੂੰ ਸਹੀ ਵਾਤਾਵਰਨ ਦਿੰਦੇ ਨੇ ਪੜ੍ਹਾਈ ਦਾ, ਤੇ ਸਾਰੀਆਂ ਜਿਹੜੀਆਂ ਗੱਲਾਂ ਕਾਊਂਟ ਕਰਕੇ ਹੀ ਜਿਹੜਾ ਬੱਚਾ ਅੱਗੇ ਜਾਂਦਾ ਹੈ। ਬੱਚਿਆਂ ਨੂੰ ਵਧੀਆ ਮਾਹੌਲ ਮਿਲੇਗਾ ਤਾਂ ਹੀ ਪੜ੍ਹ ਪਾਏਗਾ। ਕਲਾਸ ਵਿੱਚ ਟੀਚਰ ਜਿਹੜੇ ਨੇ ਪੂਰੀ ਮਿਹਨਤ ਕਰਵਾਉਣਗੇ ਤਾਂ ਹੀ ਬੱਚੇ ਨੂੰ ਕੋਈ ਸਿੱਖਿਆ ਮਿਲੇਗੀ ਔਰ ਪੇਰੈਂਟਸ ਜਿਹੜੇ ਉਹਨਾਂ ਦੀ ਸੁੱਖ ਸੁਵਿਧਾ ਦਾ ਧਿਆਨ ਰੱਖਣਗੇ। ਇਸ ਨੂੰ ਸਾਰੇ ਹੀ ਜਿਹੜੇ ਆਪਾਂ ਰਲ ਮਿਲ ਕੇ ਬੱਚੇ ਦੀ ਅ, ਸਫਲਤਾ ਵਾਸਤੇ ਜ਼ਿੰਮੇਵਾਰ ਹਾਂ।